ਮੇਰੇ ਵੇਖਣ ਵਾਲੇ ਤਮਾਮ ਪੰਜਾਬੀ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਲਾਮ, ਸਤਿ ਸ਼੍ਰੀ ਅਕਾਲ ਤੇ ਨਮਸਤੇ। ਜਿੱਦਾਂ ਕਿ ਅਸੀਂ ਆਪਣੇ ਇਸ ਚੈਨਲ ਦੇ ਰਾਹੀਂ ਲੋਕਾਂ ਦੇ ਦਿਲਾਂ ਵਿੱਚ ਪੰਜਾਬੀ ਜ਼ੁਬਾਨ ਨੂੰ ਲੈ ਕੇ ਮੁਹੱਬਤ ਪੈਦਾ ਕਰੀਦੀ ਆ, ਲੋਕਾਂ ਨੂੰ ਦੱਸੀਦਾ ਕਿੱਦਾਂ ਆਪਣੀ ਮਾਂ ਬੋਲੀ ਦੀ ਕਦਰ ਕਰਨੀ, ਇਹਦੀ ਇੱਜ਼ਤ ਕਰਾਉਣੀ ਆਪਣਾ ਫਰਜ਼ ਆ, ਆਪਣਾ ਹੱਕ ਆ। ਪਾਕਿਸਤਾਨ ਦੇ ਵਿੱਚ ਲੋਕ ਇਸ ਜ਼ੁਬਾਨ ਤੋਂ ਦੂਰ ਹੋ ਰਹੇ ਆ, ਇਹ ਜ਼ੁਬਾਨ ਖਤਮ ਹੋ ਰਹੀ ਆ, ਇਹ ਜ਼ੁਬਾਨ ਮਿਟਦੀ ਜਾ ਰਹੀ ਆ। ਇਸ ਚੀਜ਼ ਨੂੰ ਲੈ ਕੇ ਇਹ ਸਾਰੀਆਂ ਗੱਲਾਂ ਨੇ ਸਾਨੂੰ ਬੜਾ ਦੁੱਖ ਪਹੁੰਚਾਇਆ। ਅਸੀਂ ਇਹ ਦੇਖਦੇ ਆ ਰਹੇ ਹਾਂ ਕਿ ਹਿਸਟਰੀ 'ਚ ਕੋਈ ਵੀ ਜ਼ੁਬਾਨ ਜਦੋਂ ਖਤਮ ਹੁੰਦੀ ਆ, ਉਹਦੀ ਸ਼ੁਰੂਆਤ ਇੰਜ ਹੀ ਹੁੰਦੀ ਹੈ। ਅੱਜ ਅਸੀਂ ਗੱਲ ਕਰਾਂਗੇ ਪੰਜਾਬੀ ਦੇ ਉਹਨਾਂ ਸ਼ਬਦਾਂ ਦੀ, ਉਹਨਾਂ ਲਫ਼ਜ਼ਾਂ ਦੀ ਜਿਹੜੇ ਇਸ ਜ਼ੁਬਾਨ ਚੋਂ ਹੌਲੀ ਹੌਲੀ ਖਤਮ ਹੋ ਗਏ ਜਾਂ ਬਹੁਤ ਘੱਟ ਇਸਤੇਮਾਲ ਹੁੰਦੇ ਨੇ। ਤੇ ਇੱਕ ਸਰਵੇ ਦੇ ਮੁਤਾਬਕ ਕਿਸੇ ਜ਼ੁਬਾਨ 'ਚ ਜਦੋਂ ਨਵੀਂ ਜ਼ੁਬਾਨ ਦੇ ਲਫ਼ਜ਼ ਆ ਜਾਣ ਤੇ ਉਸ ਜ਼ੁਬਾਨ ਦੇ ਆਪਣੇ ਲਫ਼ਜ਼ ਜਿਹੜੇ ਨੇ ਉਹ ਗੁੰਮ ਹੋ ਜਾਣ, ਗਾਇਬ ਹੋ ਜਾਣ, ਤੇ ਉਸ ਜ਼ੁਬਾਨ ਤੇ ਸਮਝੋ ਜ਼ਵਾਲ ਆ ਗਿਆ। ਮੇਰੇ ਦਾਦਾ ਜੀ ਸਨ ਦੋ ਹਜ਼ਾਰ ਪੰਜ ਛੇ ਚ ਜਦੋਂ ਮੈਨੂੰ ਮੈਂ ਨਾਰਾਜ਼ ਹੁੰਦਾ ਸੀ, ਮੈਂ ਕਦੀ ਖਫਾ ਹੁੰਦਾ ਸੀ ਜਾਂ ਕਿਸੇ ਗੱਲ ਤੇ ਰੋ ਪੈਂਦਾ ਸੀਗਾ, ਤੇ ਮੈਨੂੰ ਵਰਾਣ ਲਈ ਕਹਿੰਦੇ ਹੁੰਦੇ ਸੀ, ਆ ਤੈਨੂੰ ਹੱਟੀ ਤੇ ਲੈ ਕੇ ਚੱਲਾਂ। ਹੱਟੀ ਇੱਕ ਐਸਾ ਸ਼ਬਦ, ਇੱਕ ਐਸਾ ਲਫ਼ਜ਼ ਸੀਗਾ ਜਿਹਨੂੰ ਸੁਣ ਕੇ ਬੱਚੇ ਖੁਸ਼ ਹੋ ਜਾਂਦੇ ਸੀ। ਇਹ ਕੋਈ ਨਵਾਂ ਲਫ਼ਜ਼ ਨਹੀਂ। ਹੱਟੀ ਤੋਂ ਮੁਰਾਦ ਅੱਜ ਕੱਲ੍ਹ ਜਿਹਨੂੰ ਆਪਾਂ ਦੁਕਾਨ ਕਹਿੰਦੇ ਆ, ਸੁਪਰ ਸਟੋਰ ਕਹਿੰਦੇ ਆ। ਹੱਟੀ ਲਫ਼ਜ਼ ਦੁਕਾਨ ਵਾਸਤੇ ਇਸਤੇਮਾਲ ਕੀਤਾ ਜਾਂਦਾ ਸੀ। ਅੱਜ ਜਿਹੜਾ ਵਾ ਦੁਕਾਨ ਲਫ਼ਜ਼ ਹਰ ਕਿਤੇ ਬੋਲਿਆ ਜਾਂਦਾ, ਜਿਹੜਾ ਆਪਣੀ ਜ਼ੁਬਾਨ ਦਾ ਲਫ਼ਜ਼ ਨਹੀਂ, ਆਪਣੀ ਜ਼ੁਬਾਨ ਦਾ ਸ਼ਬਦ ਨਹੀਂ ਹੈਗਾ। ਇਹ ਉਰਦੂ ਜ਼ੁਬਾਨ ਚੋਂ ਆਪਣੀ ਜ਼ੁਬਾਨ 'ਚ ਆ ਗਿਆ। ਐਸੇ ਤਰ੍ਹਾਂ ਹੋਰ ਬਥੇਰੇ ਲਫ਼ਜ਼ ਆ। ਅੱਜ ਮੈਂ ਤਿੰਨ ਚਾਰ ਉਹਨਾਂ ਲਫ਼ਜ਼ਾਂ ਨੂੰ ਤੁਹਾਡੇ ਸਾਹਮਣੇ ਲੈ ਕੇ ਆਇਆ, ਜਿੱਦਾਂ ਕਿ ਕੂਕ। ਕੋਈ ਬੱਚੇ ਨੇ ਸ਼ੋਰ ਕਰਨਾ, ਕਹਿੰਦੇ ਕੂਕਾਂ ਮਾਰਨ ਡਏ ਆ, ਉਹ ਕੂਕ ਅੱਜ ਚੀਖ 'ਚ ਬਦਲ ਗਈ। ਚੀਖ ਲਫ਼ਜ਼ ਵੀ ਸਾਡੀ ਪੰਜਾਬੀ ਜ਼ੁਬਾਨ ਦਾ ਨਹੀਂ, ਇਹ ਵੀ ਉਰਦੂ ਜ਼ੁਬਾਨ ਚੋਂ ਆਇਆ। ਐਸੇ ਤਰ੍ਹਾਂ ਇੱਕ ਲਫ਼ਜ਼ ਹੁੰਦਾ ਸੀਗਾ ਬਾਲਣ, ਬਹੁਤ ਘੱਟ ਲੋਕ ਇਸ ਲਫ਼ਜ਼ ਦਾ ਵੀ ਇਸਤੇਮਾਲ ਕਰਦੇ ਨੇ। ਬਾਲਣ ਦੀ ਜਗ੍ਹਾ ਤੇ ਹੁਣ ਲੱਕੜੀ ਆ ਗਈ। ਮਤਲਬ ਇੱਕ ਆ, ਲੇਕਿਨ ਜਿਹੜਾ ਜ਼ੁਬਾਨ ਸਾਡੀ ਦਾ ਅਸਲ ਲਫ਼ਜ਼ ਆ ਉਹ ਗਾਇਬ ਹੋ ਗਿਆ ਤੇ ਅਸੀਂ ਇੱਕ ਨਵੀਂ ਜ਼ੁਬਾਨ ਚੋਂ ਲਫ਼ਜ਼ ਲਿਆ ਕੇ ਆਪਣੀ ਜ਼ੁਬਾਨ 'ਚ ਇਨਸਰਟ ਕਰਤਾ। ਜਦੋਂ ਅਸੀਂ ਕਿਸੇ ਜ਼ੁਬਾਨ ਦੇ ਕੋਲੋਂ ਲਫ਼ਜ਼ ਉਧਾਰ ਲੈਂਦੇ ਆ, ਸਾਡੀ ਜ਼ੁਬਾਨ ਦੀ ਜਿਹੜੀ ਕਦਰ ਆ, ਵੈਲਿਊ ਆ, ਉਹ ਘਟਦੀ ਜਾਂਦੀ ਆ। ਐਸੇ ਤਰੀਕੇ ਹੋਰ ਬਥੇਰੇ ਇਹੋ ਜਿਹੇ ਲਫ਼ਜ਼ ਆ। ਕੋਠੜਾ ਹੁੰਦਾ ਸੀਗਾ ਪੁਰਾਣੇ ਜ਼ਮਾਨੇ 'ਚ, ਕਹਿੰਦੇ ਸੀ ਲੋਕ ਕੋਠੜਾ, ਜਿਹਨੂੰ ਅੱਜ ਕੱਲ੍ਹ ਆਪਾਂ ਕੋਠਾ ਵੀ ਕਹਿ ਲੈਂਦੇ ਆ, ਕੋਠੀ ਕਹਿ ਲੈਂਦੇ ਆ। ਹੌਲੀ ਹੌਲੀ ਲੋਕਾਂ ਨੇ ਹੁਣ ਕਮਰੇ ਕਹਿਣਾ ਸ਼ੁਰੂ ਕਰਤਾ। ਤੇ ਇਹਨਾਂ ਸਾਰੀਆਂ ਗੱਲਾਂ ਦਾ ਜਿਹੜਾ ਇੱਕ ਮਕਸਦ ਆ ਤੁਹਾਡੇ ਸਾਹਮਣੇ ਕਰਨ ਦਾ, ਉਹ ਇਹ ਵਾ ਕਿ ਅਸੀਂ ਕਿਉਂ ਕਿਸੇ ਜ਼ੁਬਾਨ ਤੋਂ ਲਫ਼ਜ਼ ਉਧਾਰੇ ਲੈ ਰਹੇ ਹਾਂ। ਸਾਡੀ ਜ਼ੁਬਾਨ 'ਚ ਜਦੋਂ ਹਰ ਚੀਜ਼ ਵਾਸਤੇ ਇੱਕ ਮਖਸੂਸ ਲਫ਼ਜ਼ ਹੈਗਾ, ਇੱਕ ਮਖਸੂਸ ਸ਼ਬਦ ਆ, ਲੇਕਿਨ ਫਿਰ ਵੀ ਅਸੀਂ ਦੂਜੀ ਜ਼ੁਬਾਨ ਦੇ ਕੋਲੋਂ ਸਾਨੂੰ ਲਫ਼ਜ਼ ਉਧਾਰੇ ਲੈਣੇ ਪੈ ਰਹੇ ਨੇ। ਤੇ ਇਹ ਕੋਈ ਯਕਦਮ ਨਹੀਂ ਹੋਇਆ, ਇਹ ਬਹੁਤ ਹੌਲੀ ਹੌਲੀ ਜਦੋਂ ਕਿਸੇ ਦੂਜੀ ਜ਼ੁਬਾਨ ਦਾ ਇਨਫਲੂਐਂਸ ਜ਼ਿਆਦਾ ਵੱਧ ਜਾਂਦਾ ਤੇ ਲੋਕਾਂ ਦਾ ਰੁਝਾਨ ਇੱਕ ਮਖਸੂਸ ਜ਼ੁਬਾਨ ਨਾਲ ਹੋ ਜਾਂਦਾ, ਫਿਰ ਲੋਕ ਆਪਣੀ ਜ਼ੁਬਾਨ ਨੂੰ ਛੱਡ ਕੇ ਦੂਜੀ ਜ਼ੁਬਾਨ ਦੇ ਕੋਲੋਂ ਲਫ਼ਜ਼ ਉਧਾਰ ਲੈਣਾ ਸ਼ੁਰੂ ਕਰ ਦਿੰਦੇ ਆ।
ہور ہن گل کر لیندے آں، ایہہ روایتاں ہوندیاں سیگیاں، تسیں دیکھیا ہونا پرانے زمانے چ ساڈے گھراں چ اگر تسیں دیکھو، فلکاری ہوندی سی اک شے۔ فلکاری لفظ پھل تے کاری توں نکلیا۔ فلکاری یعنی پھل دا کم، ایہہ کپڑے تے کیتا جاندا سیگا۔ ایہہ جیہڑا کم ہوندا سی، ایہدے پچھے محبت ہوندی سی، ایہدے پچھے محنت ہوندی سی، اک لگن ہوندی سی، اک لیگسی ہوندی سی ایہہ کم۔ ਮਾਵਾਂ ਚਾਦਰਾਂ ਤੇ ਫੁਲਕਾਰੀ ਕੱਢ ਕੇ، ਯਾਨੀ ਫੁਲਕਾਰੀ ਫੁੱਲ ਦਾ ਕੰਮ ਕਰਕੇ ਆਪਣੀਆਂ ਧੀਆਂ ਨੂੰ ਜਦੋਂ ਉਹਨਾਂ ਨੇ ਵਿਆਹ ਜਾਣਾ، ਯਾਨੀ ਉਹਨਾਂ ਦਾ ਜਦੋਂ ਸ਼ਾਦੀ ਹੋ ਜਾਣੀ، ਉਹਨਾਂ ਦੇ ਜਦੋਂ ਵਿਆਹ ਹੋ ਜਾਣਾ, ਮਾਵਾਂ ਉਹ ਆਪਣੀ ਧੀਆਂ ਨੂੰ ਗਿਫਟ ਕਰਦੀਆਂ ਸੀਗੀਆਂ। ਫਿਰ ਕਿਸੇ ਮਾਂ ਨੂੰ ਬੱਚਾ ਹੋਣ ਵਾਲਾ ਹੋਣਾ ਤੇ ਉਹਨੇ ਆਪਣੇ ਪੁੱਤ ਲਈ، ਆਪਣੇ ਹੋਣ ਵਾਲੇ ਬੱਚੇ ਲਈ، ਬੱਚੀ ਲਈ ਇੱਕ ਫੁਲਕਾਰੀ، ਯਾਨੀ ਕਿ ਇੱਕ ਫੁੱਲ ਦਾ ਕੰਮ ਕਰਨਾ ਕੱਪੜੇ ਤੇ, ਉਹਦੇ ਵਾਸਤੇ ਇੱਕ ਉਹ ਯਾਦਗਾਰ ਬਣ ਜਾਣੀ। ਇਹ ਜਿਹੜਾ ਕੰਮ ਹੁੰਦਾ ਸੀ ਕਢਾਈ ਦਾ, ਇਹ ਜਿਹੜੀ ਹੱਥ ਨਾਲ ਮਿਹਨਤ ਹੁੰਦੀ ਸੀ، ਦਿਲ ਲੱਗੀ ਹੁੰਦੀ ਸੀ ਇੱਕ ਔਰਤ ਦੀ، ਇੱਕ ਆਰਟਿਸਟਰੀ ਹੁੰਦੀ ਸੀਗੀ, ਉਹ ਹੌਲੀ ਹੌਲੀ ਖਤਮ ਹੋ ਗਈ ਸਾਡੇ ਚੋਂ। ਇਹ ਇਦਾਂ ਹੀ ਹੁੰਦਾ ਸੀਗਾ ਜਿਵੇਂ ਅੱਜ ਦੇ ਦੌਰ 'ਚ ਕੋਈ ਜ਼ਮੀਨ ਛੱਡ ਗਿਆ ਕਿਸੇ ਲਈ, ਕੋਈ ਕਿਸੇ ਲਈ ਕੋਈ ਜਾਇਦਾਦ ਛੱਡ ਗਿਆ, ਕੋਈ ਕਿਸੇ ਲਈ ਕੋਈ ਵੱਡੀ ਸ਼ੈ ਛੱਡ ਗਿਆ। ਐਸੇ ਤਰੀਕੇ ਜਿਹੜਾ ਕਢਾਈ ਦਾ ਕੰਮ ਹੁੰਦਾ ਸੀ ਕੱਪੜੇ ਤੇ, ਇਹ ਜਿਹੜੀ ਫੁਲਕਾਰੀ ਸੀਗੀ, ਇਹ ਇੱਕ ਯਾਦਗਾਰ ਹੁੰਦੀ ਸੀ, ਇੱਕ ਪਿਆਰ ਦੀ ਮਿਸਾਲ ਹੁੰਦੀ ਸੀ, ਇੱਕ ਮੁਹੱਬਤ ਦੀ ਮਿਸਾਲ ਹੁੰਦੀ ਸੀ ਕਿ ਮੇਰੀ ਮਾਂ ਨੇ ਮੇਰੀ ਮਾਂ ਨੇ, ਮੇਰੀ ਧੀ ਨੇ ਜਾਂ ਮੇਰੀ ਭੈਣ ਨੇ ਮੇਰੇ ਵਾਸਤੇ ਆਹ ਕਢਾਈ ਕੀਤੀ ਆ, ਮੈਨੂੰ ਗਿਫਟ ਕੀਤਾ। ਐਸੇ ਤਰੀਕੇ ਜ਼ੁਬਾਨ ਜਿਹੜੀ ਆ, ਜਦੋਂ ਇਰਤਕਾ ਦਾ ਸ਼ਿਕਾਰ ਹੁੰਦੀ ਆ, ਜਦੋਂ ਜ਼ੁਬਾਨ 'ਚ ਐਵੋਲੂਸ਼ਨ ਹੁੰਦੀ ਆ, ਉਹ ਭਲਾ ਪੰਜਾਬੀ ਜ਼ਬਾਨ ਆ, ਭਲਾ ਉਰਦੂ ਜ਼ਬਾਨ ਆ, ਭਲਾ ਅੰਗਰੇਜ਼ੀ ਜ਼ਬਾਨ ਆ, ਉਹਦੇ ਵਿੱਚ ਡਿਫਰੈਂਟ ਜਿਹੜੇ ਨੇ ਫਿਰ ਨਵੇਂ ਸ਼ਬਦ ਆ ਜਾਂਦੇ ਨੇ। ਇਹ ਕੋਈ ਵੱਡੀ ਗੱਲ ਨਹੀਂ, ਲੇਕਿਨ ਮਕਸਦ ਇਹ ਆ ਕਿ ਸਾਨੂੰ ਆਪਣੀ ਜ਼ੁਬਾਨ ਨੂੰ, ਆਪਣੀ ਜ਼ੁਬਾਨ ਤੇ ਕਾਇਮ ਰਹਿਣਾ ਚਾਹੀਦਾ, ਆਪਣੀ ਜ਼ੁਬਾਨ ਨੂੰ ਲੋਕਾਂ ਦੇ ਵਿੱਚ ਕਾਇਮ ਰੱਖਣਾ ਚਾਹੀਦਾ। ਸਾਡੇ ਚੈਨਲ ਦਾ ਜਿੱਦਾਂ ਕਿ ਬੁਨਿਆਦੀ ਮਕਸਦ ਹੀ ਇਹ ਆ। ਤੇ ਡਿਫਰੈਂਟ ਤੁਸੀਂ ਵੇਖਿਆ ਹੋਣਾ ਅੱਜ ਕੱਲ੍ਹ ਦੇ ਜਿਹੜੀ ਜਨਰੇਸ਼ਨ ਆ, ਇਹ ਜਨਰੇਸ਼ਨ ਡਿਫਰੈਂਟ ਸਲੈਂਗ ਯੂਜ਼ ਕਰਦੇ। ਸਲੈਂਗ ਹੁੰਦੇ ਨੇ ਜਿਹੜੇ ਮਤਲਬ ਕੋਈ ਅਫੀਸ਼ੀਅਲ ਵਰਡਸ ਨਹੀਂ ਹੁੰਦੇ ਕਿਸੇ ਜ਼ੁਬਾਨ ਦੇ, ਇਹ ਨੌਜਵਾਨ ਨਸਲ ਜਿਹੜੀ ਆ ਖੁਦ ਤੋਂ ਬਣਾ ਲੈਂਦੇ ਨੇ ਤੇ ਡਿਕਸ਼ਨਰੀ 'ਚ ਇਹਨਾਂ ਲਫ਼ਜ਼ਾਂ ਦੀ ਕੋਈ ਇਹਨਾਂ ਦੀ ਡੈਫੀਨੇਸ਼ਨ ਨਹੀਂ ਹੁੰਦੀ, ਲੇਕਿਨ ਇੱਕ ਇਹਨਾਂ ਦੀ ਵੈਲਿਊ ਬਣ ਜਾਂਦੀ ਹੈ। ਐਸੇ ਤਰੀਕੇ ਪੰਜਾਬੀ ਜ਼ੁਬਾਨ 'ਚ ਡਿਫਰੈਂਟ ਸਲੈਂਗਸ ਆ ਗਏ। ਐਸੇ ਤਰੀਕੇ ਜਿਵੇਂ ਜਿਵੇਂ ਨਵੇਂ ਨਵੇਂ ਸਲੈਂਗ ਹੁੰਦੇ ਨੇ ਜ਼ੁਬਾਨ ਦੇ ਵਿੱਚ, ਲੋਕਾਂ ਦਾ ਇੰਟਰਸਟ ਤੇ ਅਟਰੈਕਟ ਹੁੰਦੇ ਨੇ ਲੋਕ ਉਸ ਜ਼ੁਬਾਨ ਦੀ ਤਰਫ, ਕਿਉਂਕਿ ਜਿਹੜੇ ਸਲੈਂਗ ਹੁੰਦੇ ਨੇ, ਅੱਜ ਕੱਲ੍ਹ ਦੀ ਜਨਰੇਸ਼ਨ ਇਹਨਾਂ ਸਲੈਂਗਸ ਨੂੰ ਬਹੁਤ ਪਸੰਦ ਕਰਦੀ ਆ। ਤੇ ਪੰਜਾਬੀ ਦੇ ਵਿੱਚ ਸਲੈਂਗਸ ਦਾ ਹੋਣਾ ਇੱਕ ਅੱਛੀ ਗੱਲ ਆ, ਇੱਕ ਬਿਹਤਰ ਆ ਕਿ ਪੰਜਾਬੀ ਦੇ ਵਿੱਚ ਇਹ ਸਲੈਂਗਸ ਆ ਰਹੇ ਆ। ਜਿਵੇਂ ਤੁਸੀਂ ਨੋਟ ਕੀਤਾ ਹੋਵੇ, ਚੜ੍ਹਦੇ ਪੰਜਾਬ ਵੱਲ ਉਧਰ ਦੇ ਲੋਕ ਬਹੁਤ ਇੱਕ ਲਫ਼ਜ਼ ਯੂਜ਼ ਕਰਦੇ ਘੈਂਟ।
تے گھینٹ توں ਮੁਰਾਦ ਕਿ ਫੈਬੂਲਸ, ਔਸਮ, ਬਹੁਤ ਸੋਹਣਾ, ਯਾਨੀ ਕਿ ਤੁਹਾਨੂੰ ਕੋਈ ਬੰਦਾ, ਕੋਈ ਸ਼ੈ ਕੋਈ ਚੰਗੀ ਲੱਗੇ, ਤੁਸੀਂ ਉਹਦੇ ਵਾਸਤੇ ਇਸਤੇਮਾਲ ਕਰਦੇ ਹੋ ਕਿ ਇਹ ਬਹੁਤ ਘੈਂਟ ਸ਼ੈ ਹੈ। ਤੇ ਐਸੇ ਤਰੀਕੇ ਇੱਧਰ ਆਪਣੇ ਲਹਿੰਦੇ ਪੰਜਾਬ ਵੱਲ ਵੀ ਇਹੋ ਜਿਹੇ ਬੜੇ ਸਲੈਂਗ ਨੌਜਵਾਨ ਨਸਲ ਯੂਜ਼ ਕਰਦੀ ਆ, ਜਿਵੇਂ ਕਹਿਣਾ, ਹਾਂ ਵੀ ਅੱਜ ਕੀ ਸੀਨ ਆ, ਯਾਨੀ ਕਿ ਅੱਜ ਦਾ ਕੀ ਮਾਮਲਾ, ਅੱਜ ਕੀ ਕਰਨਾ, ਅੱਜ ਕੀ ਮੂਡ ਆ। ਤੇ ਜਿਹੜਾ ਸੀਨ ਲਫ਼ਜ਼ ਆ, ਇਹ ਘੈਂਟ ਆ, ਮੂਡ, ਬੌਸ, ਇਦਾਂ ਦੇ ਜਿਹੜੇ ਆਪਾਂ ਡਿਫਰੈਂਟ ਸਲੈਂਗ ਆ, ਇਹ ਜਦੋਂ ਜ਼ੁਬਾਨ ਦੇ ਵਿੱਚ ਆਉਂਦੇ ਆ ਇੱਕ ਜਿੱਦਤ ਲੈ ਕੇ, ਤੇ ਉਸ ਜ਼ੁਬਾਨ ਨਾਲ ਫਿਰ ਜਿਹੜੇ ਲੋਕ ਆ ਉਹ ਅਟਰੈਕਟ ਹੁੰਦੇ ਆ। ਤੇ ਜਿਹੜੀ ਜ਼ੁਬਾਨ ਦੀ ਇਰਤਕਾ ਵਾ, ਇਹ ਕੋਈ ਇਹ ਕੋਈ ਮਤਲਬ ਕਿ ਬੁਰੀ ਸ਼ੈ ਨਹੀਂ, ਇੱਕ ਨੈਚੁਰਲ ਪ੍ਰੋਸੈਸ ਆ। ਜਦੋਂ ਕਿ ਵੱਡੀ ਜ਼ੁਬਾਨ ਦਾ ਜ਼ਿਆਦਾ ਇਨਫਲੂਐਂਸ ਹੁੰਦਾ ਹੈ, ਉਹਦੇ ਵਿੱਚੋਂ ਫਿਰ ਲਫ਼ਜ਼ ਤੁਹਾਡੀ ਜ਼ੁਬਾਨ ਦੇ ਵਿੱਚ ਖੁਦ ਬਖੁਦ ਇੰਡਿਊਸ ਹੋਣਾ ਸ਼ੁਰੂ ਹੋ ਜਾਂਦੇ ਨੇ। ਤੇ ਸਲੈਂਗਸ ਨੂੰ ਲੈ ਕੇ ਆਉਣਾ ਚਾਹੀਦਾ ਆਪਣੀ ਜ਼ੁਬਾਨ ਦੇ ਵਿੱਚ, ਇਹ ਤੁਹਾਡੀ ਜ਼ੁਬਾਨ ਲਈ ਬਿਹਤਰ ਚੀਜ਼ ਹੁੰਦੀ ਹੈ। ਤੁਹਾਡੀ ਜ਼ੁਬਾਨ ਨੂੰ ਜਿਹੜੀ ਯੰਗ ਜਨਰੇਸ਼ਨ ਆ, ਉਹ ਸਲੈਂਗ ਨੂੰ ਲੈ ਕੇ ਜ਼ੁਬਾਨ ਦੇ ਵਿੱਚ ਜ਼ਿਆਦਾ ਇੰਟਰਸਟ ਰੱਖਦੇ ਨੇ। ਇਹਨਾਂ ਸਾਰੀਆਂ ਗੱਲਾਂ ਕਰਨ ਦਾ ਮਕਸਦ ਕੀ ਆ, ਕਿਉਂ ਅੱਜ ਦੀ ਵੀਡੀਓ ਬਣਾਈ ਜਾ ਰਹੀ ਆ? ਕਿ ਦੇਖੋ, ਹੌਲੀ ਹੌਲੀ ਜਦੋਂ ਲਫ਼ਜ਼ ਆਪਣੀ ਜ਼ੁਬਾਨ ਚੋਂ ਗਾਇਬ ਹੋਣਾ ਸ਼ੁਰੂ ਹੋ ਜਾਣ, ਇਹਦਾ ਮਤਲਬ ਕੀ ਆ ਕਿ ਆਪਣੀ ਜ਼ੁਬਾਨ ਜ਼ਵਾਲ ਦਾ ਸ਼ਿਕਾਰ ਆ। ਜਦੋਂ ਅਸੀਂ ਆਪਣੀਆਂ ਪੁਰਾਣੀਆਂ ਰਵਾਇਤਾਂ ਭੁੱਲ ਜਾਈਏ, ਜਦੋਂ ਆਪਣੇ ਅਸੀਂ ਵਿਰਸੇ ਨੂੰ ਭੁੱਲ ਜਾਈਏ, ਜਿਹੜੀ ਸਾਡੀ ਜਾਨ ਆ, ਸਾਡਾ ਸ਼ਾਨ ਆ, ਸਾਡੀ ਇੱਜ਼ਤ ਸੀ, ਜਿਹਦਾ ਕਰਕੇ ਅਸੀਂ ਉਹਨਾਂ ਗੱਲਾਂ ਨੂੰ ਅੱਜ ਭੁੱਲ ਕੇ ਬੈਠੇ ਹਾਂ ਤੇ ਰੁਸਵਾ ਹੋ ਕੇ ਬੈਠੇ ਹਾਂ, ਸਾਡੀ ਕੋਈ ਸਾਡੀ ਕੋਈ ਆਇਡੈਂਟੀਟੀ ਨਹੀਂ ਹੈਗੀ, ਅਸੀਂ ਆਇਡੈਂਟੀਟੀ ਕ੍ਰਾਈਸਿਸ ਦਾ ਸ਼ਿਕਾਰ ਹਾਂ। ਤੇ ਇਹ ਵੀਡੀਓ ਜਿਹੜੀ ਆ, ਇਹਦਾ ਇੱਕੋ ਪੈਗਾਮ ਆ ਕਿ ਆਪਣੀਆਂ ਜੜ੍ਹਾਂ ਦੇ ਨਾਲ ਜੁੜੋ, ਆਪਣੀ ਜ਼ੁਬਾਨ ਦੇ ਨਾਲ ਜੁੜੋ, ਪੁਰਾਣੀਆਂ ਰਵਾਇਤਾਂ ਨੂੰ ਜ਼ਿੰਦਾ ਕਰੋ, ਪੁਰਾਣੇ ਲਫ਼ਜ਼ਾਂ ਨੂੰ ਜ਼ਿੰਦਾ ਕਰੋ, ਘਰ 'ਚ ਬੋਲਣਾ ਸ਼ੁਰੂ ਕਰੋ, ਪ੍ਰੈਕਟਿਸ ਕਰਨਾ ਸ਼ੁਰੂ ਕਰੋ। ਤੇ ਇਹਨਾਂ ਤਮਾਮ ਗੱਲਾਂ ਦੇ ਨਾਲ ਮੈਂ ਤੁਹਾਡੇ ਕੋਲੋਂ ਅੱਜ ਦੀ ਵੀਡੀਓ ਖਤਮ ਕਰਕੇ ਇਜਾਜ਼ਤ ਮੰਗਦਾ ਤੇ ਮਿਲਦੇ ਹਾਂ ਇੱਕ ਨਈ ਵੀਡੀਓ 'ਚ। ਤਬ ਤੱਕ ਕੇ ਲਈ ਰੱਬ ਰਾਖਾ।